ਕੌਡੀ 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 ਕੌਡੀ।
ਆ ਜਾ ਰੇ, ਟੱਚ ਨਹੀਂ ਖੜਾ, ਟੱਚ ਨਹੀਂ ਖੜਾ, ਹਟਾ, ਆ ਜਾ, ਹਾਂ, ਚੱਲ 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 ਨਾਲੇ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਬੁਲਟ ਖੀਰਾਂ ਵਾਲੇ ਦੇ ਜਿੱਦਾਂ ਕਿ ਕੈਨੇਡਾ ਵਿੱਚ ਸੱਟ ਲੱਗ ਗਈ ਸੀ ਤੇ ਤੁਸੀਂ ਦੇਖ ਸਕਦੇ ਆ ਕਿ ਹੌਲੀ ਹੌਲੀ ਸੱਟ ਦੀ ਰਿਕਵਰੀ ਹੋਣੀ ਹੈ ਤੇ ਕਿਸ ਤਰ੍ਹਾਂ ਬੁਲਟ ਛੜੀ ਨਾਲ ਤੁਰ ਰਿਹਾ ਵਾ ਤੇ ਹੌਲੀ ਹੌਲੀ ਰਿਕਵਰੀ ਹੋ ਗਈ ਤੇ ਆਸ ਕਰਦੇ ਹਾਂ ਕਿ ਬੁਲਟ ਜਲਦੀ ਠੀਕ ਹੋ ਕੇ ਗਰਾਊਂਡਾਂ ਵਿੱਚ ਪਹੁੰਚੇ ਤੇ ਐਕਸ਼ਨ ਦੇਖਣ ਨੂੰ ਮਿਲਣਗੇ ਬੁਲਟ ਦੇ ਜਲਦੀ ਤੋਂ ਜਲਦੀ। ਸਾਰੇ ਵੀਰ ਅਰਦਾਸ ਕਰੋ ਬੁਲਟ ਵੀਰ ਲਈ। ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।